ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ, ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਦੋ ਤਿੰਨ ਅਹਿਮ ਮੁੱਦੇ ਆ ਪੰਜਾਬ ਦੇ ਚਲੰਤ ਮਸਲਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਚੰਡੀਗੜ੍ਹ ਦੀ ਵੀ ਲੋਕ ਸਭਾ ਦੀ ਅਹਿਮ ਸੀਟ ਹੈ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਪਹਿਲੀ ਵਾਰੀ ਇਕੱਲੇ ਚੋਣ ਲੜਨ ਜਾ ਰਹੇ ਸੀ, ਪਰ ਉਮੀਦਵਾਰ ਹੀ ਮੈਦਾਨ ਛੱਡ ਚੁੱਕਿਆ। ਇਸ ਦੇ ਕਾਰਨ ਕੀ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਨੀਆ ਨੂੰ ਜਾਂਚ ਦੇ ਦਿੱਤੀ ਗਈ ਹੈ, ਇੱਕ ਸ਼ਿਕਾਇਤ ਗਈ ਸੀ ਜਿਸ ਦੇ ਵਿੱਚ ਦਿੱਲੀ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਵਿੱਚ ਜਾਂ ਫੰਡਿੰਗ ਦੇ ਮਾਮਲੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਕਿ ਫੰਡਿੰਗ ਹੋਈ ਹੈ, ਫੰਡਿੰਗ ਕਿੱਥੋਂ ਹੋਈ, ਇਸ ਦੀ ਜਾਂਚ ਹੋਣੀ ਹੈ। aam aadmi party ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਆ, ਇਸ ਦੀ ਵਜ੍ਹਾ ਕੀ, ਇਸ ਤੇ ਗੱਲ ਕਰਾਂਗੇ। ਤੀਜਾ ਮਸਲਾ ਜਿਹੜਾ ਉਹ ਬੀਜੇਪੀ ਨੇ ਮੰਗ ਪੱਤਰ ਦਿੱਤਾ ਹੈ ਕਿ ਸਾਡੇ ਚੋਣ ਪ੍ਰਚਾਰ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਪੰਜਾਬ ਦੇ ਅੰਦਰ, ਇਸ ਦੇ ਪ੍ਰਭਾਵ ਬਾਕੀ ਥਾਵਾਂ ਤੇ ਕੀ ਪੈਣਗੇ, ਗੱਲ ਕਰਾਂਗੇ। ਆ ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਪਹਿਲਾਂ ਹੀ ਬਹੁਤ ਹੌਲੀ ਚੱਲ ਰਹੀ ਹੈ ਪਾਰਟੀ, ਬਹੁਤ ਹੀ ਕੋਈ ਤਵੱਜੋ ਨਹੀਂ ਮਿਲ ਰਹੀ, ਲੋਕਾਂ ਦੇ ਵਿੱਚ ਵੀ ਉਸ ਤਰ੍ਹਾਂ ਦਾ ਜਿਹੜਾ ਸਵਾਲ ਖੜੇ ਹੋ ਰਹੇ ਆ, ਖਾਸ ਕਰਕੇ ਬਹੁਤ ਸਾਰੇ ਕਾਰਨ ਹੈ, ਪਰ ਜਿਹੜਾ ਇਹ ਉਮੀਦਵਾਰ ਦਾ ਹੀ ਮੈਦਾਨ ਛੱਡ ਜਾਣਾ, ਇਹ ਕੀ ਸੰਕੇਤ ਦੇ ਗਿਆ?
ਸੰਦੀਪ, ਇਹ ਤੇ ਬਹੁਤ ਹੀ ਮਾੜੀ ਗੱਲ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿ ਉਹਨਾਂ ਦਾ ਇੱਕ ਖਿਡਾਰੀ ਸਿਆਸੀ ਮੈਦਾਨ ਚੋਂ ਹੀ ਭੱਜ ਗਿਆ, ਤੇ ਜਦੋਂ ਸਿਆਸੀ ਖਿਡਾਰੀ ਮੈਦਾਨ ਚੋਂ ਭੱਜ ਜੇ ਤੇ ਮਤਲਬ ਅਕਾਲੀ ਦਲ ਦੀ ਜਾਂ ਉਸ ਬੰਦੇ ਦੀ ਜਾਂ ਉਸ ਟੀਮ ਦੀ ਹਾਰ ਮੰਨੀ ਜਾਂਦੀ ਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ ਔਰ ਸ਼੍ਰੋਮਣੀ ਅਕਾਲੀ ਦਲ ਨੇ ਚੰਡੀਗੜ੍ਹ ਦੀ ਰਾਜਧਾਨੀ ਖਾਤਰ, ਪੰਜਾਬ ਦੀ ਰਾਜਧਾਨੀ ਖਾਤਰ ਬੜੇ ਸੰਘਰਸ਼ ਲੜੇ ਨੇ। ਦਰਸ਼ਨ ਸਿੰਘ ਫੇਰੂਮਾਨ ਵਰਗੇ ਅਕਾਲੀ ਦਲ ਦੇ ਯੋਧਿਆਂ ਨੇ ਸ਼ਹਾਦਤ ਦਾ ਜਾਮ ਵੀ ਪੀਤਾ, ਧਰਨੇ ਦਿੱਤੇ ਗਏ ਨੇ ਅਕਾਲੀ ਦਲ ਵੱਲੋਂ। ਲੇਕਿਨ ਚੰਡੀਗੜ੍ਹ ਲੋਕ ਸਭਾ ਨੂੰ ਲੈ ਕੇ ਪਹਿਲੀ ਦਫਾ ਸ਼੍ਰੋਮਣੀ ਅਕਾਲੀ ਦਲ ਚੋਣ ਲੜ ਰਿਹਾ ਹੋਵੇ, ਵੈਸੇ ਤਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਵੱਖ-ਵੱਖ ਅੱਡ ਹੋ ਕੇ ਚੋਣ ਲੜ ਰਹੇ ਨੇ, ਤੇਰਾਂ ਸੀਟਾਂ ਤੇ ਚੌਦ੍ਹਵੀਂ ਚੰਡੀਗੜ੍ਹ ਦੀ, ਤੇ ਚੌਦ੍ਹਵੀਂ ਸੀਟ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਹਰਦੀਪ ਸਿੰਘ ਬਟਰੇਲਾ ਨੇ, ਜਿਹੜੇ ਡਿਪਟੀ ਮੇਅਰ ਰਹਿ ਚੁੱਕੇ ਨੇ, ਕੌਂਸਲਰ ਨੇ, ਉਹਨਾਂ ਦੇ ਪਿਤਾ ਵੀ ਕੌਂਸਲਰ ਰਹਿ ਚੁੱਕੇ, ਉਹਨਾਂ ਦੇ ਭਰਾ ਵੀ ਕੌਂਸਲਰ ਰਹਿ ਚੁੱਕੇ ਅਕਾਲੀ ਦਲ ਵੱਲੋਂ, ਤੇ ਹਰਦੀਪ ਸਿੰਘ ਬਟਰੇਲਾ ਵੀ, ਉਹ ਮੈਦਾਨ ਛੱਡ ਕੇ ਭੱਜ ਜਾਂਦੇ ਨੇ ਤੇ ਇਹ ਇਲਜ਼ਾਮ ਲਗਾ ਦਿੰਦੇ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਚੰਡੀਗੜ੍ਹ ਦਾ ਚੇਤਾ ਨਹੀਂ ਆ, ਉਹਨਾਂ ਨੂੰ ਚੌਦ੍ਹਵੀਂ ਸੀਟ ਭੁੱਲ ਗਈ ਆ, ਤੇਰਾਂ ਤੇ ਹੀ ਅਕਾਲੀ ਦਲ ਨੇ ਜ਼ੋਰ ਲਾ ਕੇ ਰੱਖਿਆ। ਮੇਰੇ ਕਹਿੰਦੇ ਕਿ ਪਿਤਾ ਨਹੀਂ ਸੀ ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਹੀ ਪਿਤਾ ਸਮਾਨ ਮੰਨਦਾ ਸੀ ਤੇ ਉਹਨਾਂ ਨੇ ਹੀ ਉਹਨਾਂ ਦੀ ਹੀ ਮੈਂ ਉਂਗਲ ਫੜੀ ਆ, ਨਾ ਮੈਨੂੰ ਪਾਰਟੀ ਵੱਲੋਂ ਕੋਈ ਧਨ ਦੀ ਸਪੋਰਟ ਆ ਤੇ ਨਾ ਮਨ ਦੀ ਸਪੋਰਟ ਆ। ਕਹਿੰਦੇ ਮੇਰੇ ਕੋਲ ਪੈਸੇ ਨਹੀਂ ਹੈਗੇ ਚੋਣ ਲੜਨ ਵਾਸਤੇ, ਤੇ ਦੂਜਾ ਪਾਰਟੀ ਨੇ ਮੈਨੂੰ ਬਿਲਕੁਲ ਵੱਖ ਹੀ ਕਰ ਦਿੱਤਾ। ਅਜਿਹੀ ਸਥਿਤੀ 'ਚ ਮੈਂ ਇਕੱਲਾ ਕਿਵੇਂ ਮੁਕਾਬਲਾ ਕਰ ਸਕਦਾ, ਮੈਂ ਇਕੱਲਾ ਕਿਵੇਂ ਚੋਣ ਲੜ ਸਕਦਾ? ਤੇ ਇਹਦੇ ਨਾਲੋਂ ਬਿਹਤਰ ਹੈ ਕਿ ਮੈਂ ਪਾ ਉਮੀਦਵਾਰੀ ਵੀ ਛੱਡੀ ਆ, ਨਾਲ ਦੇ ਨਾਲ ਪਾਰਟੀ ਛੱਡਣ ਦਾ ਵੀ ਐਲਾਨ ਕਰ ਦਿੱਤਾ। ਇਹਦਾ ਮਤਲਬ ਪੱਕੇ ਤੌਰ ਤੇ ਬੰਦਾ ਭੱਜ ਗਿਆ। ਇਹ ਚਾਹੇ ਚੰਡੀਗੜ੍ਹ ਦੇ ਵਿੱਚ ਵੋਟਾਂ ਭਾਵੇਂ ਉਹਨਾਂ ਨੂੰ ਘੱਟ ਪੈਣ ਜਾਂ ਵੱਧ ਪੈਣ, ਉਹ ਤੇ ਚਾਰ ਤਰੀਕ ਨੂੰ ਪਤਾ ਲੱਗਣਾ। ਲੇਕਿਨ ਅਗਰ ਕਿਸੇ ਪੋਲੀਟੀਕਲ ਪਾਰਟੀ ਦਾ ਬੰਦਾ ਚੋਣ ਮੈਦਾਨ ਚੋਂ ਹੀ ਭੱਜ ਜਾਵੇ, ਉਹਦਾ ਅਸਰ ਬਾਕੀ ਸੀਟਾਂ ਤੇ ਵੀ ਪੈਂਦਾ ਹੈਗਾ ਕਿ ਪੰਜਾਬ ਤੇ ਚੰਡੀਗੜ੍ਹ ਹਮੇਸ਼ਾ ਹੱਕ ਜਤਾਉਂਦਾ ਰਿਹਾ, ਸ਼੍ਰੋਮਣੀ ਅਕਾਲੀ ਦਲ ਹੱਕ ਜਤਾਉਂਦਾ ਰਿਹਾ, ਸੰਘਰਸ਼ ਕਰਦੇ ਰਹੇ ਨੇ, ਤੇ ਉੱਥੋਂ ਉਹਨਾਂ ਦੀ ਪਾਰਟੀ ਹੀ ਮੈਦਾਨ ਵਿੱਚ ਮੈਦਾਨ ਛੱਡ ਜੇ, ਇਹ ਤਾਂ ਬੜੀ ਮਾੜੀ ਗੱਲ ਹੋਈ ਹੈ। ਇਹ ਇੰਡੀਆ
ਕੋਈ ਹੋਰ ਤਾਂ ਨਹੀਂ ਵਜ੍ਹਾ ਨਿਕਲੇਗੀ ਕੱਲ ਨੂੰ, ਕਿਉਂਕਿ ਹਰਦੀਪ ਸਿੰਘ ਹੋਰਾਂ ਨੇ ਤਾਂ ਆਪਣੀ ਦਲੀਲ ਦੇ ਦਿੱਤੀ ਕਿ ਮੈਂ ਇਕੱਲਾ ਰਹਿ ਗਿਆ ਚੋਣ ਮੈਦਾਨ 'ਚ, ਇਸ ਕਰਕੇ ਛੱਡ ਰਿਹਾ ਪਾਰਟੀ ਦੀ ਉਮੀਦਵਾਰੀ ਵੀ।
ਇੰਡੀਆ ਦੇ ਵਿੱਚ ਦੂਜੀ ਉਦਾਹਰਨ ਹੋ ਗਈ
ਕਿਤੇ ਇਹ ਨਾ ਹੋਵੇ ਕਿ ਕੱਲ ਨੂੰ ਪਾਰਟੀ ਛੱਡਣ ਤੋਂ ਬਾਅਦ ਕਿਸੇ ਹੋਰ ਵਿਹੜੇ ਦੇ ਵਿੱਚ ਖੜੇ ਹੋਣ, ਇਸ ਇਹ ਵੀ ਵਜ੍ਹਾ ਹੋ ਸਕਦੀ।
ਸੰਦੀਪ, ਵਿਹੜੇ 'ਚ ਕੀ ਵੜਨਾ, ਕਿਹੜੇ ਵਿਹੜੇ 'ਚ ਆ? ਵਿਹੜਾ ਤੇ ਤਿਆਰ ਵਾ। ਜਦੋਂ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਹਰਦੀਪ ਸਿੰਘ ਹੋਣੀ ਪ੍ਰੈਸ ਕਾਨਫਰੰਸ ਕਰ ਰਹੇ ਤੇ ਉੱਥੇ ਬੀਜੇਪੀ ਦੇ ਲੀਡਰ ਵੀ ਮੰਡਰਾ ਰਹੇ ਸੀ। ਮੈਨੂੰ ਲੱਗਦਾ ਕਿ ਉਹ ਸਿੱਧਾ ਹੀ ਬੀਜੇਪੀ ਦੇ ਦਫ਼ਤਰ ਜਾਂ ਕਿਤੇ ਹੋਰਨਾਂ ਦੇ ਕਿਸੇ ਲੀਡਰ ਦੇ ਘਰ ਨਾ ਚਲੇ ਜਾਣ, ਕਿ ਬੀਜੇਪੀ 'ਚ ਹੀ ਨਾ ਸ਼ਾਮਲ ਹੋ ਜਾਣ। ਪਾਰਟੀ ਨੂੰ ਕਨਸੋਵਾਂ ਤੇ ਲੱਗ ਹੀ ਗਈਆਂ ਸੀ ਕਿ ਹਰਦੀਪ ਸਿੰਘ ਬਟਰੇਲਾ ਦਾ ਹੁਣ ਅਕਾਲੀ ਦਲ ਦੇ ਵਿੱਚ ਮਨ ਨਹੀਂ ਲੱਗਦਾ, ਉਹਦਾ ਮਨ ਬੀਜੇਪੀ ਲੀਡਰਾਂ ਦੇ ਲੱਗ ਲੱਗਦਾ ਹੈਗਾ। ਸਭ ਤੋਂ ਵੱਡੀ ਸਵਾਲ ਇਹ ਹੈ ਕਿ ਬੀਜੇ ਅਕਾਲੀ ਦਲ ਦੀ ਇੱਕ ਬੀਬੀ ਹਰਜਿੰਦਰ ਕੌਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮੈਂਬਰ ਨੇ, ਅਕਾਲੀ ਦਲ ਦੇ ਟਿਕਟ ਤੋਂ ਇਲੈਕਸ਼ਨ ਲੜਦੇ ਰਹੇ ਤੇ ਦੋ ਦਫਾ ਮੇਅਰ ਵੀ ਬਣੇ ਨੇ। ਉਹ ਵੀ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਸੰਜੇ ਟੰਡਨ, ਉਹ ਕਿਸੇ ਪਾਰਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਤੇ ਬੀਬੀ ਉੱਥੇ ਦਿਖਾਈ ਦਿੱਤੀ ਵੀਡੀਓ ਦੇ ਵਿੱਚ। ਹੁਣ ਅਕਾਲੀ ਦਲ ਦੇ ਅਗਰ ਲੀਡਰ ਡਾਇਰੈਕਟ ਜਾਂ ਇਨਡਾਇਰੈਕਟ ਤੌਰ ਤੇ ਅਗਰ ਬੀਜੇਪੀ ਦੇ ਨਾਲ ਮਿਲੇ ਨੇ ਤੇ ਫਿਰ ਪਾਰਟੀ ਦੇ ਪੈਰ ਕਿੱਥੇ ਲੱਗਣੇ ਚੰਡੀਗੜ੍ਹ ਦੇ ਵਿੱਚ? ਹਾਲਾਂਕਿ ਕਿ ਅਕਾਲੀ ਦਲ ਦੇ ਇੱਥੇ ਚੰਡੀਗੜ੍ਹ ਅਕਾਲੀ ਦਲ ਅੱਜ ਭਾਵੇਂ ਹਾਰ ਜਾਂਦੇ ਲੋਕ ਸਭਾ, ਪਰ ਕੱਲ੍ਹ ਨੂੰ ਜਦੋਂ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ ਉਹਦੇ 'ਚ ਪਾਰਟੀ ਜਿਹੜੀ ਅਕਾਲੀ ਦਲ ਹੈ ਸਾਰੇ ਵਾਰਡਾਂ ਤੋਂ ਆਪਣੇ ਉਮੀਦਵਾਰ ਖੜੇ ਕਰ ਸਕਦੀ ਸੀ। ਪਰ ਹੁਣ ਇਹ ਸਥਿਤੀ ਇਹ ਬਣ ਗਈ ਹੈ ਕਿ ਉਹਨਾਂ ਦਾ ਬੰਦਾ ਹੀ ਮੈਦਾਨ ਛੱਡ ਕੇ ਭੱਜ ਗਿਆ, ਤੇ ਜਿਸ ਪਾਰਟੀ ਦੇ ਸਿਪਾਹੀ ਭੱਜ ਜਾਣ ਤੇ ਫਿਰ ਉਹ ਲੜਾਈ ਕਿਵੇਂ ਜਿੱਤਣਗੇ? ਇੰਡੀਆ ਦੇ ਵਿੱਚ ਦੂਜੀ ਉਦਾਹਰਨ ਹੋ ਗਈ, ਇੱਕ ਉੜੀਸਾ 'ਚ ਪੂਰੀ ਸੀਟ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਵੀ ਮੈਦਾਨ ਛੱਡ ਗਿਆ ਕਿ ਮੇਰੇ ਕੋਲ ਤੇ ਪੈਸੇ ਨਹੀਂ ਹੈਗੇ ਲੜਨ ਵਾਸਤੇ, ਉਹਨੇ ਵੀ ਟਿਕਟ ਵਾਪਸ ਕਰ ਦਿੱਤੀ ਆ। ਇਹ ਦੇਸ਼ ਦੇ ਹਾਲਾਤ ਬਣੇ ਹੋਏ ਕਿ ਕੀ ਸਿਰਫ ਤੇ ਸਿਰਫ ਪੈਸੇ ਦੇ ਨਾਲ ਹੀ ਇਲੈਕਸ਼ਨ ਲੜੀ ਜਾਂਦੀ ਹੈ, ਕੀ ਪੈਸੇ ਦੇ ਨਾਲ ਹੀ ਇਲੈਕਸ਼ਨ ਜਿੱਤੀ ਜਾਂਦੀ ਹੈ? ਕੀ ਜੇ ਕਿਸੇ ਕੋਲ ਪੈਸਾ ਨਹੀਂ ਹੈ ਤੇ ਉਹ ਡੈਮੋਕ੍ਰੈਟਿਕ ਤਰੀਕੇ ਦੇ ਰਾਹੀਂ ਲੋਕਤੰਤਰ ਦੇ ਇਸ ਮੇਲੇ ਦੇ ਵਿੱਚ ਹਿੱਸਾ ਨਹੀਂ ਲੈ ਸਕਦਾ? ਪਰ ਸਵਾਲ ਹਰਦੀਪ ਸਿੰਘ ਨੇ ਖੜੇ ਕਰ ਦਿੱਤੇ ਨੇ ਸੁਖਬੀਰ ਸਿੰਘ ਬਾਦਲ ਹੋਣਾ ਤੇ ਅਕਾਲੀ ਦਲ ਦੇ ਲੀਡਰਸ਼ਿਪ ਵਾਸਤੇ। ਹੁਣ ਸਵਾਲ ਹੈ ਕਿ ਸੁਖਬੀਰ ਬਾਦਲ ਉਹਨੂੰ ਵੀ ਪੁੱਛੂਗਾ ਜਿਹਦੀ ਸਿਫਾਰਿਸ਼ ਤੇ ਹਰਦੀਪ ਸਿੰਘ ਬਟਰੇਲਾ ਨੂੰ ਟਿਕਟ ਦਿੱਤੀ ਗਈ। ਔਰ ਹਰਦੀਪ ਸਿੰਘ ਬਟਰੇਲਾ ਜਿੱਥੇ ਪਾਰਟੀ ਦਾ ਉਮੀਦਵਾਰ ਸੀ, ਜਿੱਥੇ ਪਾਰਟੀ ਦਾ ਕੌਂਸਲਰ ਸੀ, ਉੱਥੇ ਚੰਡੀਗੜ੍ਹ ਯੂਨਿਟ ਦਾ ਉਹ ਪ੍ਰਧਾਨ ਵੀ। ਮਤਲਬ ਪੰਜਾਬ ਦੀ ਰਾਜਧਾਨੀ ਚੋਂ ਤੁਹਾਡਾ ਇੱਕ ਪਾਰਟੀ ਪ੍ਰਧਾਨ ਹੀ ਤੁਹਾਨੂੰ ਛੱਡ ਜੇ ਤੇ ਫਿਰ ਪਾਰਟੀ ਦਾ ਪੰਜਾਬ ਦੇ ਵਿੱਚ ਕੀ ਹਾਲਾਤ ਹੋਣਗੇ? ਹੁਣ ਅਕਾਲੀ ਦਲ ਤੇ ਇਹ ਕਹੂਗਾ ਕਿ ਜੀ ਚੰਡੀਗੜ੍ਹ ਨੂੰ ਤੋਲ ਕੇ ਪੰਜਾਬ ਨਾਲ ਨਹੀਂ ਦੇਖਿਆ ਜਾ ਜਾ ਸਕਦਾ, ਲੇਕਿਨ
ਲੇਕਿਨ ਪੂਰਾ ਪੰਜਾਬ।
ਇੱਕ ਗੱਲ ਹੋਰ ਹੈ ਧਿਆਨ 'ਚ ਆ ਰਹੀ ਹੈ ਜਿਹੜੀ ਕਿ ਅਸੀਂ ਅੰਮ੍ਰਿਤਸਰ ਵੀ ਦੇਖ ਰਹੇ ਹਾਂ ਔਰ ਖਡੂਰ ਸਾਹਿਬ ਵੀ। ਇੱਕ ਤਾਂ ਖਡੂਰ ਸਾਹਿਬ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਥੇ ਹੋ ਰਹੇ ਆ। ਇੱਕ ਅੰਮ੍ਰਿਤਸਰ ਤੋਂ ਵੀ ਐਲਾਨ ਹੋਇਆ, ਸੰਦੀਪ ਸਣੀ ਨੇ ਵੀ ਚੋਣ ਲੜਨ ਦਾ ਐਲਾਨ ਕੀਤਾ ਹੈ।
ਹਾਲਾਂਕਿ ਉਸ ਦੀਆਂ ਉਸ ਦੇ ਕਾਰਨ ਹੋਰ ਹੋ ਸਕਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਨੇ ਸਿੱਧੇ ਹੋ ਕੇ ਖੇਤਰੀ ਮਸਲੇ ਜਿਹੜੇ ਚੁੱਕਣੇ ਹੁੰਦੇ ਆ, ਤਾਂ ਹੁਣ ਆਜ਼ਾਦ ਉਮੀਦਵਾਰਾਂ ਵਿੱਚ ਵਿਸ਼ਵਾਸ ਵੱਧ ਤੇ ਸ਼੍ਰੋਮਣੀ ਅਕਾਲੀ ਦਲ ਤੇ ਘਟਦਾ ਕਿਉਂ ਜਾ ਰਿਹਾ?
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਇਹ ਲੱਗਦੇ ਰਹੇ ਨੇ ਕਿ ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਨੇ ਤੇ ਇਹਨਾਂ ਨੂੰ ਪੰਥ ਤੇ ਪੰਥਕ ਮੁੱਦੇ ਯਾਦ ਆ ਜਾਂਦੇ ਨੇ, ਜਦੋਂ ਇਹ ਸੱਤਾ ਦੇ ਵਿੱਚ ਹੁੰਦੇ ਨੇ ਤੇ ਇਹ ਉਹ ਮੁੱਦੇ ਭੁੱਲ ਜਾਂਦੇ ਨੇ। ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੇ ਉਹ ਕੰਮ ਕੀਤੇ ਨੇ ਜਿਹੜੇ ਨਹੀਂ ਕਰਨੇ ਚਾਹੀਦੇ। ਇਹਨਾਂ ਨੇ ਡੀਜੀਪੀ ਸੁਮੇਧ ਸੈਣੀ ਲਾ ਦਿੱਤਾ ਜਿਹਨੂੰ ਨਹੀਂ ਲਾਉਣਾ ਚਾਹੀਦਾ ਸੀ। ਇਹਨਾਂ ਨੇ ਮੁਹੰਮਦ ਇਜ਼ਹਾਰ ਆਲਮ ਨੂੰ ਪਹਿਲਾਂ ਪਾਰਟੀ ਦਾ ਵਾਈਸ ਪ੍ਰਧਾਨ ਬਣਾ ਦਿੱਤਾ, ਉਹ ਲੋਕਾਂ ਨੂੰ ਗੁੱਸਾ ਆਇਆ, ਫਿਰ ਉਹਦੀ ਘਰਵਾਲੀ ਨੂੰ ਟਿਕਟ ਦੇ ਦਿੱਤੀ, ਉਹ ਐਮ ਐਲ ਏ ਬਣ ਜਾਂਦੀ ਮਲੇਰਕੋਟਲੇ ਤੋਂ, ਉਹਨੂੰ ਮੁੱਖ ਸੰਸਦੀ ਸਕੱਤਰ ਦਾ ਅਹੁਦਾ ਦਿੱਤਾ ਜਾਂਦਾ। ਇਹ ਫਿਰ ਲੋਕਾਂ ਦੇ ਜਿਹੜੇ ਦਿਲਾਂ ਤੇ ਗੱਲਾਂ ਲਿਖੀਆਂ ਜਾਂਦੀਆਂ ਨੇ, ਜਦੋਂ ਦਿਲਾਂ ਤੇ ਗੱਲਾਂ ਲਿਖੀਆਂ ਜਾਂਦੀਆਂ ਫਿਰ ਮਿਟਦੀਆਂ ਨਹੀਂ, ਫਿਰ ਫਾਸਲੇ ਵੱਧਦੇ ਨੇ। ਹੁਣ ਇਸੇ ਕਰਕੇ ਲੋਕ ਕਿਸੇ ਵੀ ਪਾਰਟੀ ਤੇ ਇਸ ਟਾਈਮ ਭਰੋਸਾ ਨਹੀਂ ਕਰ ਰਹੇ। ਹੁਣ ਸਵਾਲ ਤੇ ਖੜੇ ਹੋਣਗੇ ਵੀ ਜਦ ਤੁਹਾਡਾ ਇੱਕ ਉਮੀਦਵਾਰ ਹੀ ਪਾਰਟੀ ਵੱਲੋਂ ਘੋਸ਼ਿਤ ਕੀਤਾ ਗਿਆ ਹੋਵੇ, ਥਾਪੜਾ ਦਿੱਤਾ, ਉਹ ਮੈਦਾਨ ਹੀ ਛੱਡ ਜੇ ਤੇ ਫਿਰ ਸਵਾਲ ਤੇ ਖੜੇ ਹੋਣਗੇ, ਫਿਰ ਲੋਕ ਕਿਉਂ ਇਹਨਾਂ ਤੇ ਭਰੋਸਾ ਕਰਨ? ਅਜਿਹੀ ਸਥਿਤੀ ਦੇ ਵਿੱਚ ਹੁਣ ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਕੀ ਕਰਦੇ। ਹਾਲਾਂਕਿ ਸੀਟ ਤੇ ਨਹੀਂ ਛੱਡ ਸਕਦੇ, ਜੇ ਛੱਡਣਗੇ ਤੇ ਲੋਕੀ ਕਹਿਣਗੇ ਕਿ ਇਹਨਾਂ ਨੇ ਇਨਡਾਇਰੈਕਟ ਵੇ ਦੇ ਨਾਲ ਬੀਜੇਪੀ ਸੰਜੇ ਟੰਡਨ ਦੀ ਹਮਾਇਤ ਕਰ ਦਿੱਤੀ ਆ, ਕਿਉਂਕਿ ਸੰਜੇ ਟੰਡਨ ਦੇ ਪਿਤਾ ਬਲਰਾਮ ਦਾਸ ਜੀ ਟੰਡਨ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੋਨਾਂ ਦਾ ਜਿਹੜਾ ਸਿਆਸੀ ਸਫ਼ਰ ਆ ਵਿਧਾਇਕੀ ਦੇ ਤੌਰ ਤੇ ਉੱਨੀ ਸੌ ਸਤਵੰਜਾ ਚੋਂ ਸ਼ੁਰੂ ਹੋ ਜਾਂਦਾ। ਦੋਨਾਂ ਨੇ ਇਕੱਠਿਆਂ ਸਿਆਸਤ ਕੀਤੀ ਹੈ, ਦੋਨਾਂ ਦੀ ਆਪਸੀ ਬਹੁਤ ਰਿਸਪੈਕਟ ਕਰਦੇ ਇੱਕ ਦੂਜੇ ਦੀ। ਜਦੋਂ ਬਾਦਲ ਸਾਹਿਬ, ਕਿਉਂਕਿ ਉੱਨੀ ਸੌ ਸਤਾਨਵੇਂ 'ਚ ਤੇ ਟੰਡਨ ਸਾਹਿਬ ਸਰਕਾਰ ਦਾ ਹਿੱਸਾ ਸੀ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਬਲਰਾਮ ਦਾਸ ਜੀ ਟੰਡਨ ਸਰਕਾਰ ਦਾ ਹਿੱਸਾ ਨਹੀਂ ਸੀ, ਲੇਕਿਨ ਪਾਰਟੀ ਦਾ ਗੱਠਜੋੜ ਸੀ। ਤੇ ਬਾਦਲ ਸਾਹਿਬ ਦੇ ਪੰਜਾਬ ਦੇ ਸਾਰੇ ਅਫਸਰਾਂ ਨੂੰ, ਚਾਹੇ ਉਹ ਪੁਲਿਸ ਵਾਲੇ ਸੀ ਚਾਹੇ ਸਿਵਲ ਪ੍ਰਸ਼ਾਸਨ ਦੇ ਸੀ, ਉਹਨਾਂ ਨੂੰ ਇਹ ਆਦੇਸ਼ ਦਿੱਤੇ ਗਏ ਸੀ ਕਿ ਜਦੋਂ ਵੀ ਟੰਡਨ ਸਾਹਿਬ ਦਾ ਫੋਨ ਆਏਗਾ ਇਹ ਸਮਝ ਲਓ ਕਿ ਮੈਂ ਬੋਲਦਾ, ਵੀ ਮਤਲਬ ਮੁੱਖ ਮੰਤਰੀ ਬੋਲਦੇ ਨੇ। ਇਸ ਕਰਕੇ ਇਸ ਪਰਿਵਾਰ ਦੇ ਨਾਲ ਬਾਦਲ ਪਰਿਵਾਰ ਦੇ ਵੀ ਬਹੁਤ ਜ਼ਿਆਦਾ ਰਿਸ਼ਤੇ ਕਰੀਬੀ ਨੇ। ਹੋ ਸਕਦਾ ਕਿ ਜੋ ਟੰਡਨ ਸਾਹਿਬ ਦੀ ਬਾਦਲ ਸਾਹਿਬ ਦੀ ਯਾਰੀ ਹੋਵੇ ਉਹ ਸੁਖਬੀਰ ਸਿੰਘ ਬਾਦਲ ਜਾਂ ਸੰਜੇ ਟੰਡਨ ਦੀ ਨਾ ਹੋਵੇ, ਪਰ ਹੁਣ ਉਹ ਸੀਟ ਹੁਣ ਹਰਦੀਪ ਸਿੰਘ ਬਟਰੇਲਾ ਸਾਹਿਬ ਤੇ ਛੱਡ ਗਏ ਨੇ, ਮੈਦਾਨ ਚੋਂ ਭੱਜ ਗਏ ਨੇ। ਹੁਣ ਕੀ ਅਕਾਲੀ ਦਲ ਕਿਸੇ ਹੋਰ ਨੂੰ ਉਮੀਦਵਾਰ ਬਣਾਏਗਾ? ਤਿੰਨ ਨਾਮ ਚੱਲਦੇ ਰਹੇ ਸੀ ਵੀ ਹਰਜਿੰਦਰ ਕੌਰ ਹੋ ਸਕਦੀ ਆ, ਜਾਂ ਹਰਦੀਪ ਸਿੰਘ ਬਟਰੇਲਾ ਹੋ ਸਕਦੇ ਨੇ, ਜਾਂ ਫਿਰ ਹਰਜੀਤ ਸਿੰਘ ਭੁੱਲਰ ਹੋ ਸਕਦੇ ਨੇ। ਹੁਣ ਜਦ ਬੰਦਾ ਤੁਹਾਡਾ ਮੈਦਾਨ ਛੱਡ ਕੇ ਭੱਜ ਜਾਂਦਾ, ਉਹ ਅਸਰ ਬਹੁਤ ਪੈਂਦਾ। ਉਹ ਜਿਹੜੇ ਵੋਟਰਾਂ ਨੇ ਮਨ ਬਣਾਇਆ ਹੋਊਗਾ ਥੋੜ੍ਹੇ ਬਹੁਤ, ਜਿੰਨਾ ਵੀ ਲੋਕਾਂ ਵੋਟਰਾਂ ਵੋਟਾਂ ਪਾਉਣੇ ਸੀ ਅਕਾਲੀ ਦਲ, ਉਹ ਵੀ ਸੋਚਣਗੇ ਕਿ ਪਾਰਟੀ ਦੇ ਲੀਡਰਾਂ ਦੇ ਤਾਂ ਸਟੈਂਡ ਨਹੀਂ ਆ, ਪਾਰਟੀ ਦੇ ਬੰਦਾ ਹੀ ਛੱਡ ਕੇ ਭੱਜ ਗਿਆ। ਹੁਣ ਜਿਹੜਾ ਨਵਾਂ ਉਮੀਦਵਾਰ ਐਲਾਨਣਗੇ ਉਹਦੇ ਵਾਸਤੇ ਬਹੁਤ ਵੱਡੀ ਮੁਸ਼ਕਲ ਪੈਦਾ ਕਰ ਦਿੱਤੀ ਹਰਦੀਪ ਸਿੰਘ ਨੇ। ਹਰਦੀਪ ਸਿੰਘ ਨੇ ਸਿਰਫ ਨਵੇਂ ਕੈਂਡੀਡੇਟ ਵਾਸਤੇ ਮੁਸ਼ਕਲ ਹੀ ਨਹੀਂ ਪੈਦਾ ਕੀਤੀ, ਪਾਰਟੀ ਦੇ ਦੀ ਛਵੀ ਵੀ ਖਰਾਬ ਕੀਤੀ ਹੈਗੀ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਅਗਰ ਤੁਹਾਡੇ ਲੀਡਰ ਡਰਪੋਕ ਨੇ, ਮੇਰੇ ਕੋਲ ਪੈਸਾ ਨਹੀਂ ਆ, ਰੋਣੇ ਰੋ ਕੇ ਗਿਆ ਜਿਵੇਂ ਹਰਦੀਪ ਸਿੰਘ, ਕਿ ਪੈਸੇ ਦੇ ਨਾਲ ਤੁਸੀਂ ਆਪਣਾ ਪ੍ਰਚਾਰ ਕਰਨਾ, ਤੁਸੀਂ ਇਲੈਕਸ਼ਨ ਲੜਨੀ ਹੈ, ਜਾਂ ਤੇ ਪਹਿਲੇ ਦਿਨ ਤੁਹਾਨੂੰ ਪਤਾ ਹੀ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਪ੍ਰਚਾਰ ਨਹੀਂ ਕਰ ਸਕਦਾ। ਹੁਣ ਸਵਾਲ ਹੈ, ਪਤਾ ਨਹੀਂ ਬਹਾਨਾ, ਹੁਣ ਅਕਾਲੀ ਦਲ ਕਹੂਗਾ ਬਹਾਨਾ ਬਣਾਇਆ, ਹਲੇ ਤੱਕ ਅਕਾਲੀ ਦਲ ਦੀ ਕੋਈ ਸਟੇਟਮੈਂਟ ਤੇ ਆਈ ਨਹੀਂ ਆ ਕਿ ਵਜ੍ਹਾ ਕੀ ਆ, ਕੌਣ ਕਿਉਂ ਛੱਡ ਕੇ ਗਏ ਨੇ, ਕੀ ਸੁਖਬੀਰ ਸਿੰਘ ਬਾਦਲ ਨੂੰ ਮੈਸੇਜ ਗਏ ਸੀ, ਜਾਂ ਜਿਹੜੇ ਪਾਰਟੀ ਦੇ ਸਕੱਤਰ ਨੇ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੂੰ ਸੁਨੇਹਾ, ਜਾਂ ਜਿਹੜੇ ਚੰਡੀਗੜ੍ਹ ਦੇ ਵਿੱਚ ਕੋਆਰਡੀਨੇਟਰ ਲਾਏ ਸੀ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਕਿਤੇ ਨਾ ਕਿਤੇ ਕਿਸੇ ਨਾਲ ਗੱਲ ਕੀਤੀ ਹੋਏਗੀ ਹਰਦੀਪ ਸਿੰਘ ਬਟਰੇਲਾ ਸਾਹਿਬ ਨੇ ਜਾਂ ਨਹੀਂ, ਇਹ ਵੀ ਹੁਣ ਅਕਾਲੀ ਦਲ ਆਪੇ ਮੰਥਨ ਕਰੂਗਾ। ਲੇਕਿਨ ਇੱਕ ਪਾਰਟੀ ਦਾ ਲੀਡਰ, ਇੱਕ ਪਾਰਟੀ ਦਾ ਉਮੀਦਵਾਰ ਅਗਰ ਮੈਦਾਨ ਛੱਡ ਕੇ ਭੱਜਦਾ, ਉਹ ਲਾਜ਼ਮੀ ਤੌਰ ਤੇ ਪਾਰਟੀ ਤੇ ਵੀ ਬਹੁਤ ਜ਼ਿਆਦਾ ਅਸਰ ਪੈਂਦਾ। ਸ਼ਾਇਦ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਸੋਚਿਆ ਨਹੀਂ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਜਿਹੜੀ ਇੱਕ ਪਾਰਟੀ ਆ ਨਾ, ਉਹ ਵੱਖਰੀ ਗੱਲ ਹੈ ਕਿ ਅੱਜ ਉਹ ਉਸ ਸਟੇਟਸ ਤੇ ਨਹੀਂ ਆ, ਉਸ ਮੰਜ਼ਿਲ ਤੇ ਨਹੀਂ ਆ, ਲੇਕਿਨ ਅਗਰ ਪਾਰਟੀ ਦਾ ਪਿਛੋਕੜ ਤੇ ਝਾਤ ਮਾਰੀਏ ਤੇ ਪਾਰਟੀ ਵੀ ਸ਼ਹੀਦਾਂ ਚੋਂ ਨਿਕਲੀ ਹੋਈ ਆ। ਹੁਣ ਤੇ ਚਲੇ ਕਿੰਨੇ ਸ਼ਹੀਦੀਆਂ ਦੇਣੀਆਂ ਉਹ ਤੇ ਸਾਰਿਆਂ ਨੂੰ ਪਤਾ, ਹੁਣ ਤੇ ਸਾਰੇ ਅਕਾਲੀ ਦਲ ਦੇ ਵਿੱਚ ਸੇਵਾ ਕਰਨ ਤੇ ਕੋਈ ਆ ਰਹੀ ਨੇ, ਸਾਰੇ ਮੇਵਾ ਹੀ ਭਾਲਦੇ ਨੇ। ਪਰ ਅਗਰ ਫਿਰ ਵੀ ਅਗਰ ਅਕਾਲੀ ਦਲ ਦੇ ਪਿਛੋਕੜ ਤੇ ਧਿਆਨ ਮਾਰੀਏ, ਉੱਨੀ ਸੌ ਵੀਹ ਜਾਂ ਉੱਨੀ ਸੌ ਵੀਹ ਤੋਂ ਪਹਿਲਾਂ ਦੇ ਇਤਿਹਾਸ, ਅਕਾਲੀ ਅਕਾਲੀ ਇਤਿਹਾਸ ਫਰੋਲੀਏ ਨਾ, ਤੇ ਭਗੌੜਿਆਂ ਦੀ ਪਾਰਟੀ ਨਹੀਂ, ਸ਼ਹੀਦਾਂ ਦੀ ਪਾਰਟੀ, ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ। ਤੇ ਜੇ ਅੱਜ ਸੌ ਸਾਲ ਪੁਰਾਣੀ ਪਾਰਟੀ ਜੇ ਉੱਨੀ ਸੌ ਵੀਹ ਦੇ ਵਿੱਚ ਪੈਦਾ ਹੋਈ ਹੋਵੇ ਤੇ ਵੀਹ ਸੌ ਚੌਵੀ ਚ ਆ ਕੇ ਪਾਰਟੀ ਦੇ ਉਮੀਦਵਾਰ ਮੈਦਾਨ ਛੱਡ ਕੇ ਭੱਜ ਜਾਣ, ਤੇ ਪਾਰਟੀ ਵਾਸਤੇ ਬਹੁਤ ਚਿੰਤਾ ਵਾਲੀ ਗੱਲ ਆ।
ਜਿੱਥੇ ਤੱਕ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਇਹ ਤਾਂ ਪਾਰਟੀ ਦੀ ਮੁਸ਼ਕਲ ਵਧੀ ਵਧੀ ਹੈ। ਇੱਕ aam aadmi party ਦੀ ਕਹਿੰਦੇ ਦਿੱਲੀ 'ਚ ਜਾਂ ਨੈਸ਼ਨਲ ਪੱਧਰ ਤੇ ਕਹਿ ਸਕਦੇ ਹਾਂ ਮੁਸ਼ਕਲ ਬਹੁਤ ਵੱਡੀ ਹੈ। ਨੀਆ ਨੇ ਹੁਣ ਜਾਂਚ ਕਰਨੀ ਹੈ ਕਿ ਫੰਡਿੰਗ ਕਿੱਥੋਂ ਕਿੱਥੋਂ ਹੁੰਦੀ ਰਹੀ ਤੇ ਕਿਹੜੇ ਮੁੱਦੇ ਤੇ ਹੁੰਦੀ ਰਹੀ। ਇਹ ਮਾਮਲਾ ਕੀ ਹੈ ਤੇ ਕਿੱਥੇ ਤੱਕ ਜਾ ਕੇ ਨਿਬੜ ਸਕਦਾ ਹੈ ਔਰ ਕਿੱਥੇ ਜਾ ਕੇ ਮੁਸੀਬਤਾਂ ਵੱਧ ਸਕਦੀਆਂ aam aadmi party?
ਮੁਸੀਬਤਾਂ ਤੇ ਸ਼ੁਰੂ ਹੋ ਗਿਆ ਅਰਵਿੰਦ ਕੇਜਰੀਵਾਲ ਸਾਹਿਬ ਤੇ, ਕਿਉਂਕਿ ਜ਼ਮਾਨਤ ਤੇ ਉਹਨਾਂ ਨੂੰ ਮਿਲ ਨਹੀਂ ਰਹੀ, ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ ਨੇ। ਹੁਣ ਜਿਹੜੀ ਨਵੀਂ ਸਮੱਸਿਆ aam aadmi party ਵਾਸਤੇ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਤੇ ਸ਼ੁਰੂ ਉਹ ਆ ਕਿ ਦਿੱਲੀ ਦੇ ਜਿਹੜੇ ਉਪ ਰਾਜਪਾਲ ਨੇ ਵੀ ਕੇ ਸਕਸੈਨਾ ਸਾਹਿਬ, ਉਹਨਾਂ ਨੇ ਇੱਕ ਸ਼ਿਕਾਇਤ ਦੇ ਆਧਾਰ ਤੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਸਿਫਾਰਿਸ਼ ਕਰ ਦਿੱਤੀ ਹੈ ਕਿ ਇਹਦੀ ਜਾਂਚ ਕਰੋ। ਉਹ ਸ਼ਿਕਾਇਤ ਕੀ ਆ? ਉਹ ਸ਼ਿਕਾਇਤ ਇਹ ਆ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ aam aadmi party ਨੇ ਫੋਰਨ ਤੋਂ, ਮਤਲਬ ਵਿਦੇਸ਼ਾਂ ਤੋਂ ਖਾਲਿਸਤਾਨੀ ਧੜਿਆਂ ਕੋ, ਖਾਲਿਸਤਾਨੀ ਜਥੇਬੰਦੀਆਂ ਕੋ ਸੋਲਾਂ ਮਿਲੀਅਨ ਡਾਲਰ ਲਏ ਨੇ। ਹੁਣ ਉਹਦੇ 'ਚ ਜ਼ਿਕਰ ਕੀਤਾ ਗਿਆ ਇਹ ਪੈਸੇ ਉਹਨਾਂ ਕੋਲ ਲਏ ਨੇ ਜਿਹੜੇ ਸਿੱਖ ਫੋਰ ਜਸਟਿਸ ਆ। ਸਿੱਖ ਫੋਰ ਜਸਟਿਸ ਕਿਹਦੀ ਆ? ਉਹ ਗੁਰਪਤਵੰਤ ਸਿੰਘ ਪੰਨੂ ਦੀ ਆ। ਤੇ ਸਿੱਖ ਫੋਰ ਜਸਟਿਸ ਨੂੰ ਭਾਰਤ ਸਰਕਾਰ ਵੱਲੋਂ ਬੈਨ ਕੀਤੀ ਹੋਈ ਇੱਕ ਜਥੇਬੰਦੀ ਆ। ਖਾਲਿਸਤਾਨੀ ਪਿਛੋਕੜ ਵਾਲੀ ਮੰਨੀ ਜਾਂਦੀ ਆ, ਖਾਲਿਸਤਾਨ ਬਣਾਉਣ ਵਾਲੀ ਗੱਲ ਕਰਦੀ ਆ। ਉਸ ਸ਼ਿਕਾਇਤ ਦੇ ਵਿੱਚ ਇਹ ਜ਼ਿਕਰ ਕੀਤਾ। ਇਸੇ ਕਰਕੇ ਵੀ ਕੇ ਸਕਸੈਨਾ ਜਿਹੜੇ ਦਿੱਲੀ ਦੇ ਉਪ ਰਾਜਪਾਲ ਆ, ਉਹਨਾਂ ਨੇ ਕਿਹਾ ਕਿ ਇਸ ਮਸਲੇ 'ਚ ਅਰਵਿੰਦ ਕੇਜਰੀਵਾਲ ਦੇ ਖਿਲਾਫ ਉਹਨਾਂ ਨੇ ਐਨ ਆਈ ਦੀ ਜਾਂਚ ਦੇ ਆਦੇਸ਼ ਕਿ ਸਿਫਾਰਿਸ਼ ਕਰ ਦਿੱਤੀ। ਇਹ ਹੁਣ ਭਾਰਤ ਸਰਕਾਰ ਨੇ ਦੇਖਣਾ। ਹੁਣ ਸਵਾਲ ਹੈ ਕਿ ਐਡੀ ਵੱਡੀ ਪਾਰਟੀ, ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਸ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਨਿਊਯਾਰਕ ਦੇ ਵਿੱਚ ਇੱਕ ਗੁਰਦੁਆਰਾ ਵਾ, ਉੱਥੇ ਖਾਲਿਸਤਾਨੀ ਲੀਡਰਾਂ ਦੇ ਨਾਲ, ਖਾਲਿਸਤਾਨੀ ਸਮਰਥਕਾਂ ਦੇ ਨਾਲ ਮੀਟਿੰਗ ਹੋਈ ਹੈ ਉਸ ਗੁਰਦੁਆਰੇ ਦੇ ਬੰਦ ਕਮਰੇ ਦੇ ਵਿੱਚ, ਜਿਹਦੇ 'ਚ ਇਹ ਉਦੋਂ ਕਮਿਟਮੈਂਟ ਹੋਈ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਹ ਕਹਿੰਦੇ ਨੇ ਕਿ ਉਸ ਰਿਹਾਈ ਦੇ ਬਦਲੇ ਤੇ ਇਲੈਕਸ਼ਨ ਲੜਨ ਦੇ ਮਸਲੇ ਦੇ ਵਿੱਚ ਸੋਲਾਂ ਮਿਲੀਅਨ ਜਿਹੜੇ ਨੇ ਡਾਲਰ ਉਹ aam aadmi party ਨੂੰ ਲੋਕਾਂ ਨੇ ਦਿੱਤੇ ਨੇ ਤੇ ਉਹ ਪੈਸਾ ਖਾਲਿਸਤਾਨੀ ਸਮਰਥਕਾਂ ਦੇ, ਖਾਲਿਸਤਾਨੀ ਪੱਖੀ ਲੋਕਾਂ ਨੇ ਦਿੱਤਾ। ਹੁਣ ਇਹ ਸਵਾਲ
ਫੰਡਿੰਗ ਦੇਣ ਦਾ ਇੱਕ ਵਾਰੀ ਉਹਨਾਂ ਨੇ ਆਪ ਵੀ ਗੱਲ ਕਬੂਲੀ ਸੀ, ਗੁਰਪਤਵੰਤ ਪੰਨੂ ਨੇ, ਮੀਡੀਆ 'ਚ ਕਾਫੀ ਉਹ ਗੱਲ ਚਰਚਾ ਦਾ ਵਿਸ਼ਾ ਬਣੀ ਸੀ, ਲੋਕਾਂ ਤੱਕ ਵੀ ਪਹੁੰਚੀ ਕਿ ਅਸੀਂ ਪੈਸੇ ਦਿੱਤੇ ਆ, ਫੰਡ ਦਿੱਤਾ aam aadmi party ਨੂੰ।
ਦੇਖੋ, ਗੁਰਪੰਤ ਗੁਰਪੰਤ ਗੁਰਪਤਵੰਤ ਸਿੰਘ ਪੰਨੂ ਦੀ ਸਟੇਟਮੈਂਟ ਜ਼ਿਆਦਾ ਮੈਟਰ ਨਹੀਂ ਕਰਦੀ ਕਿਉਂਕਿ ਉਹ ਕੁਝ ਵੀ ਬੋਲ ਸਕਦੇ ਨੇ, ਲੇਕਿਨ ਜਦ ਹੁਣ ਐਨ ਆਈ ਏ ਜਾਂਚ ਕਰੂਗਾ, ਕਿਉਂਕਿ ਜਿਹੜੀ ਸਾਡੀ ਭਾਰਤ ਸਰਕਾਰ ਦੀ ਐਨ ਆਈ ਏ ਏਜੰਸੀ ਆ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਇਹ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾ ਕੇ ਜਾਂਚ ਕਰ ਸਕਦੀ ਆ, ਕਿਤਿਓਂ ਵੀ ਇਹ ਬੰਦਾ ਜਾ ਕੇ ਫੜ ਸਕਦੀ ਆ। ਇਹ ਇੱਕ ਇੰਟਰਨੈਸ਼ਨਲ ਏਜੰਸੀ ਕਹਿ ਸਕਦੇ ਆ। ਪਹਿਲਾਂ ਜਿਹੜੀਆਂ ਭਾਰਤ ਸਰਕਾਰ ਦੀਆਂ ਏਜੰਸੀਆਂ ਉਹਨਾਂ ਕੋਲ ਇੰਨੇ ਅਧਿਕਾਰ ਨਹੀਂ ਆ, ਪਰ ਨੀਆ ਕੋਲ ਬਹੁਤ ਜ਼ਿਆਦਾ ਅਧਿਕਾਰ ਆ। ਇਹ ਜਾ ਕੇ ਉਸ ਗੁਰਦੁਆਰੇ ਜਾ ਸਕਦੇ ਨੇ, ਉੱਥੇ ਜਾਂਚ ਕਰ ਸਕਦੇ, ਲੋਕਾਂ ਨਾਲ ਮਿਲ ਸਕਦੇ ਜਾਂ ਹੋਰ ਵੀ, ਕਿਉਂਕਿ ਸ਼ਿਕਾਇਤ ਦੇ ਵਿੱਚ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਹੋਈਆਂ ਨੇ। ਉਸ ਮਸਲੇ ਦੇ ਵਿੱਚ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਬੁਰੀ ਤਰ੍ਹਾਂ ਫਸ ਗਏ ਨੇ। ਹੁਣ ਸ਼ਿਕਾਇਤ ਸੱਚੀ ਜਾਂ ਝੂਠੀ ਇਹ ਤੇ ਹੁਣ ਐਨ ਆਈ ਏ ਨੇ ਨਿਬੇੜਾ ਕਰਨਾ, ਭਾਰਤ ਸਰਕਾਰ ਨੇ ਨਿਬੇੜਾ ਕਰਨਾ, ਤੇ ਜੇ ਇਹਦੇ 'ਚ ਕੁਝ ਵੀ ਉੱਨੀ ਇੱਕੀ ਨਿਕਲ ਆਈ ਤੇ ਇਹ ਪਾਰਟੀ ਦੀ ਹੋ ਸਕਦਾ ਕਿ ਜਿਹੜੀ ਆ ਮਾਨਤਾ ਰੱਦ ਹੋ ਜੇ, ਕਿਉਂਕਿ ਅਗਰ ਪਾਰਟੀ ਅਜਿਹੇ ਲੋਕਾਂ ਕੋਲੋਂ ਫੰਡਿੰਗ ਲੈ ਕੇ ਤਿਆਰ ਕੀਤੀ ਹੋਵੇ, ਫੰਡਿੰਗ ਲੈ ਕੇ ਚੱਲਦੀ ਹੋਵੇ ਜਿਹੜੀ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਦੀ ਭਾਰਤੀ ਕਾਨੂੰਨ ਮੁਤਾਬਕ, ਕਿਉਂਕਿ sikh for justice ਨੂੰ ਤੇ ਭਾਰਤ ਨੇ ਬੈਨ ਕੀਤਾ, ਤੇ ਅਜਿਹੀ ਸਥਿਤੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਤੇ ਮੁਸੀਬਤ ਵਿੱਚ ਹੈ ਹੀ, aam aadmi party ਦੀ ਮਾਨਤਾ ਵੀ ਰੱਦ ਹੋ ਸਕਦੀ ਹੈ। ਔਰ ਦੂਜਾ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਮਤਲਬ ਉੱਥੋਂ ਪੈਸੇ ਆਏ ਨੇ। ਦੋ ਹਜ਼ਾਰ ਚੌਦਾਂ ਚ lok sabha ਮੈਂਬਰ ਬਣੇ ਪੰਜਾਬ ਚੋਂ ਚਾਰ, ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਤੋਂ ਇਹਨਾਂ ਦੇ ਵੀਹ ਐਮ ਐਲ ਏ ਬਣੇ ਨੇ, ਬਾਈ ਦੇ ਵਿੱਚ ਬਾਨਵੇਂ ਆਏ ਨੇ, ਤੇ ਪੈਸਾ ਬਹੁਤ ਕਹਿੰਦੇ ਆਇਆ ਨੇ। ਐਨ ਆਰ ਆਈ ਵੀ ਤੁਹਾਨੂੰ ਯਾਦ ਹੋਵੇ ਸਤਾਰਾਂ ਦੇ ਵਿੱਚ ਭਰ ਭਰ ਕੇ ਜਹਾਜ਼ ਇਹਨਾਂ ਦੀ aam aadmi party ਦੀ ਮਦਦ ਕਰਨਾ ਹੈ। ਹੁਣ ਉਹ ਸਾਰੇ ਤੇ ਮਾੜੇ ਨਹੀਂ ਹੋ ਸਕਦੇ ਤੇ ਸਾਰੇ ਸਾਰਿਆਂ ਚੋਂ ਬਹੁਤ ਸਾਰੇ ਚੰਗੇ ਵੀ ਹੋਣਗੇ, ਪਰ ਆਹ ਜਿਹੜੀ ਜਾਂਚ ਦੇ ਸਿਫਾਰਿਸ਼ ਕਰ ਦਿੱਤੀ ਗਈ ਹੈ, ਇਹਦੇ 'ਚ ਬੁਰੀ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਫਸ ਗਏ। ਹਾਲੇ ਤੇ ਇਹਨਾਂ ਨੂੰ
ਇਸ ਨੂੰ ਆਮ ਆਦਮੀ ਪਾਰਟੀ ਇਹ ਵੀ ਕਹਿ ਸਕਦੀ ਹੈ, ਕਿਉਂਕਿ ਦਿੱਲੀ ਜਿਹੜਾ ਸ਼ਰਾਬ ਕਥਿਤ ਘੁਟਾਲਾ ਹੈ ਉਸ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ ਹੁਣ ਤੱਕ ਆਮ ਆਦਮੀ ਪਾਰਟੀ ਨੇ ਕਿਹਾ ਕਿ ਸਾਡੀ ਚੜ੍ਹਤ ਨਹੀਂ ਜਰੀ ਜਾ ਰਹੀ ਬੀਜੇਪੀ ਤੋਂ, ਇਸ ਕਰਕੇ ਇਹ ਦਵੱਲੀ ਜਾ ਰਿਹਾ ਸਾਨੂੰ, ਇਸ ਕਰਕੇ ਦਬਾਉਂਦੇ ਆ। ਇਸ ਮਾਮਲੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਦਲੀਲ ਆ ਸਕਦੀ ਹੈ ਕਿ ਆਮ ਆਦਮੀ ਪਾਰਟੀ ਵਾਲੇ ਕਹਿਣ ਕਿ ਹਰ ਮਸਲੇ ਦੇ ਉੱਤੇ ਸਾਨੂੰ ਭੰਡਿਆ ਜਾ ਰਿਹਾ।
ਸੰਦੀਪ, ਇਹੋ ਜਿਹੀਆਂ ਦਲੀਲਾਂ ਕੋਰਟ ਦੇ ਵਿੱਚ ਨਹੀਂ ਨਾ ਚੱਲਦੀਆਂ, ਇਹੋ ਜਿਹੀਆਂ ਦਲੀਲਾਂ ਤੇ ਲੋਕ ਕਚਹਿਰੀ ਵਿੱਚ ਚੱਲ ਸਕਦੀਆਂ, ਲੇਕਿਨ ਕਚਹਿਰੀ ਦੇ ਵਿੱਚ ਨਹੀਂ ਚੱਲਦੀਆਂ। ਕਚਹਿਰੀ ਨੇ ਦੇਖਣੇ ਨੇ ਸਬੂਤ, ਉਹ ਸਬੂਤ ਈਡੀ ਵੀ ਦੇ ਰਹੀ ਹੈ ਤੇ ਉਹ ਸਬੂਤ ਹੁਣ ਐਨਆਈਏ ਵੀ ਦੇ ਰਹੀ। ਹੁਣ ਜਿਹੜਾ ਸ਼ਰਾਬ ਘਟਾਲਾ ਆ, ਉਹਦੇ 'ਚ ਦੇਖੋ ਮਨੀਸ਼ ਸਿਸੋਦੀਆ ਮਾਸਟਰਮਾਈਂਡ ਸੀ, ਉਹਨਾਂ ਨੂੰ ਇਸੇ ਕਰਕੇ ਜ਼ਮਾਨਤ ਨਹੀਂ ਮਿਲਦੀ। ਸੁਪਰੀਮ ਕੋਰਟ ਦੇ ਵਿੱਚ ਇਹ ਦਸਤਾਵੇਜ਼ ਰਿਕਾਰਡ ਹੋ ਚੁੱਕੇ ਨੇ ਕਿ ਤਿੰਨ ਸੌ ਤਿਰਾਸੀ ਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਲੈਣ ਦੇਣ ਹੋਇਆ। ਹੁਣ ਉਹ ਪੈਸਾ aam aadmi party, ਇਹ ਵੀ ਹੋ ਚੁੱਕਾ ਕਿ ਗੋਆ ਦੇ ਵਿੱਚ ਜਿਹੜੀ ਇਲੈਕਸ਼ਨ ਲੜੀ ਉਹ ਉਹ aam aadmi party ਨੇ ਲੜੀ ਆ, ਉਹ ਪੈਸਾ ਉੱਥੇ ਵਰਤਿਆ ਆ। ਉਹ ਤੇ ਹੁਣ ਜਿਹੜੀ ਸ਼ਰਾਬ ਦਾ ਜਿਹਨੂੰ ਠੇਕਾ ਦਿੱਤਾ ਹੈ ਸਾਊਥ ਦੇ ਵਿੱਚ ਕਵਿਤਾ ਕੁਮਾਰੀ, ਜਾਂ ਉਹਨਾਂ ਨੂੰ ਵੀ ਜ਼ਮਾਨਤ ਨਹੀਂ ਮਿਲੀ ਹੈਗੀ ਤੇ ਮਨੀਸ਼ ਸਿਸੋਦੀਆ ਨੂੰ ਨਹੀਂ ਮਿਲੀ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਨਹੀਂ ਮਿਲ ਰਹੀ। ਹਲੇ ਤੇ ਸ਼ਰਾਬ ਘਟਾਲੇ ਦੀਆਂ ਮੁਸੀਬਤਾਂ ਸਿਰ ਤੇ ਨੇ। ਹੁਣ ਦੂਜੀ ਨਵੀਂ ਜਿਹੜੀ ਬਿਪਤਾ ਆ ਗਈ ਅਰਵਿੰਦ ਕੇਜਰੀਵਾਲ ਸਾਹਿਬ ਔਰ aam aadmi party ਦੇ ਉੱਪਰ, ਉਹ ਆ ਬਹੁਤ ਵੱਡੀ ਆ। ਇੱਕ ਦੇਸ਼ ਦਰੋਹੀ ਬੰਦੇ ਕੋਲ ਜੇ ਕੋਈ ਬੰਦਾ ਪੈਸੇ ਲੈਂਦਾ ਹੈਗਾ, ਉਹ ਵੀ ਦੇਸ਼ ਦਰੋਹੀ ਮੰਨਿਆ ਜਾਂਦਾ। ਹੁਣ ਇਹ ਜਾਂਚ ਆ, ਹੁਣ ਭਾਰਤ ਸਰਕਾਰ ਦੇਖੋ ਇਸ ਮਸਲੇ ਤੇ ਐਨਆਈਏ ਨੂੰ ਜ਼ਿੰਮੇਵਾਰੀ ਦਿੰਦੀ ਕਿ ਨਹੀਂ ਦਿੰਦੀ, ਪਰ ਕਿਉਂਕਿ ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ ਸਿਫਾਰਿਸ਼ ਕੀਤੀ ਹੈ ਤੇ ਲਾਜ਼ਮੀ ਤੌਰ ਭਾਰਤ ਸਰਕਾਰ ਨੂੰ ਮੰਨਣਾ ਪਏਗਾ, ਕਿਉਂਕਿ ਇੱਕ ਗਵਰਨਰ ਵੱਲੋਂ ਦਿੱਤੀ ਹੋਈ ਸਿਫਾਰਿਸ਼ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਔਰ ਜਿਹੜੀ ਸ਼ਿਕਾਇਤ ਆ ਉਹਦੇ 'ਚ ਬਹੁਤ ਸਾਰੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਫੰਡਿੰਗ ਆਈ ਹੈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ, ਉੱਥੇ ਗਰਮ ਖਿਆਲੀ ਧੜਿਆਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਉਹ ਤਸਵੀਰਾਂ ਲੱਗੀਆਂ ਨੇ, ਸੋਸ਼ਲ ਮੀਡੀਆ ਟਵਿੱਟਰ ਦਾ ਬਹੁਤ ਸਾਰੇ ਹਵਾਲੇ ਦਿੱਤੇ ਗਏ ਨੇ। ਹਾਲੇ ਤੱਕ aam aadmi party ਵੱਲੋਂ ਇਸ ਮਸਲੇ ਦੇ ਵਿੱਚ ਕੋਈ ਪੱਖ ਨਹੀਂ ਆਇਆ। ਹੋ ਸਕਦਾ ਕਿ ਕੱਲ੍ਹ ਨੂੰ ਦਿੱਲੀ ਦੇ ਮਿਨਿਸਟਰ ਸੌਰਵ ਭਾਰਦਵਾਜ ਸਾਹਿਬ, ਦਿੱਲੀ ਦੇ ਮਿਨਿਸਟਰ ਆਤਸ਼ੀ ਹੋਣੀ, ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ bhagwant mann ਸਾਹਿਬ, ਜਾਂ ਹਰਪਾਲ ਸਿੰਘ ਚੀਮਾ ਸਾਹਿਬ, ਜਾਂ ਸੰਜੇ ਸਿੰਘ, ਸ਼ਾਇਦ ਸ਼ਾਮ ਤੱਕ, ਰਾਤ ਤੱਕ ਜਦੋਂ ਆਪਾਂ ਗੱਲ ਕਰ ਰਹੇ ਨੇ ਜਾਂ ਜਦੋਂ ਆਪਣੀ ਗੱਲਬਾਤ ਲੋਕਾਂ ਤੱਕ ਪਹੁੰਚ ਜਾਏਗੀ, ਸ਼ਾਇਦ ਉਦੋਂ ਤੱਕ ਬਹੁਤ ਸਾਰੇ ਲੋਕਾਂ ਨੂੰ aam aadmi party ਦਾ ਪੱਖ ਵੀ ਮਿਲ ਜਾਊਗਾ ਇਸ ਮਸਲੇ ਦੇ ਵਿੱਚ। ਲੇਕਿਨ ਹਾਲਾਤ ਜਾਂ ਸਥਿਤੀ ਜਿਹੜੀ aam aadmi party ਵਾਸਤੇ, ਇਹ ਜਿਹੜੇ ਹਾਲਾਤ ਨੇ ਨਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਵਾਸਤੇ ਅਨੁਕੂਲ ਨੇ ਤੇ ਨਾ ਹੀ aam aadmi party ਵਾਸਤੇ ਅਨੁਕੂਲ ਆ। ਪਰ ਦੋ ਪੇਜ ਦੀ ਚਿੱਠੀ ਲਿਖੀ ਗਈ ਆ, ਜਿਹਦੇ ਵਿੱਚ ਇੱਕ ਵਰਲਡ ਹਿੰਦੂ ਆਰਗੇਨਾਈਜੇਸ਼ਨ ਸੰਗਠਨ ਵੱਲੋਂ ਇਹ ਲਿਖੀ ਗਈ ਆ, ਦਿੱਲੀ ਦੇ ਲੈਫਟੀਨੈਂਟ ਗਵਰਨਰ ਤਿੰਨ ਤਰੀਕ ਨੂੰ ਚਿੱਠੀ ਲਿਖੀ ਗਈ ਆ ਤੇ ਅੱਜ ਉਹਨਾਂ ਨੇ ਸਿਫਾਰਿਸ਼ ਕਰ ਦਿੱਤੀ ਆ। ਇਲਜ਼ਾਮ ਗੰਭੀਰ ਲੱਗੇ ਨੇ ਕਿ ਡੀਲਾਂ ਹੋਈਆਂ ਨੇ ਪ੍ਰੋਫੈਸਰ ਭੁੱਲਰ ਨੂੰ ਰਿਹਾਈ ਕਰਨ ਵਾਸਤੇ, ਔਰ ਇਹਦੇ 'ਚ ਇਹ ਵੀ ਜ਼ਿਕਰ ਕੀਤਾ ਕਿ ਉਹ ਕੇਜਰੀਵਾਲ ਸਾਹਿਬ ਦੀਆਂ ਫਿਰ ਸਟੇਟਮੈਂਟਾਂ ਵੀ ਆਈਆਂ ਨੇ ਕਿ ਭਾਰਤ ਸਰਕਾਰ ਨੂੰ ਹਮਦਰਦੀ ਦਿਖਾਉਂਦੇ ਹੋਏ ਪ੍ਰੋਫੈਸਰ ਭੁੱਲਰ ਦੀ ਰਿਹਾਈ ਕਰ ਦੇਣੀ ਚਾਹੀਦੀ ਹੈ। ਹੁਣ ਸਵਾਲ ਹੈ ਕਿ ਬਾਅਦ 'ਚ ਦਿੱਲੀ ਦੇ ਵਿੱਚ ਵੀ ਸਰਕਾਰ ਬਣ ਜਾਂਦੀ, ਪੰਜਾਬ ਦੇ ਵਿੱਚ ਵੀ ਸਰਕਾਰ ਬਣ ਜਾਂਦੀ ਹੈਗੀ ਹੈ, ਤੇ ਉਲਟਾ ਜੇਲ੍ਹ ਡਿਪਾਰਟਮੈਂਟ ਭਾਰ ਦਿੱਲੀ ਸਰਕਾਰ ਦੇ ਅਧੀਨ ਸੀ, ਕੇਜਰੀਵਾਲ ਸਾਹਿਬ ਦੇ ਅਧੀਨ ਸੀ।
ਭੁੱਲਰ ਹੋਣਾਂ ਨੂੰ ਤਬਦੀਲ ਨਹੀਂ ਕੀਤਾ ਗਿਆ। ਇਹ ਇੱਕ ਪੱਖ ਆ। ਵੀਹ ਸੌ ਬਾਈ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਉਦੋਂ ਸਵਾਲ ਵੀ ਪੁੱਛੇ, ਵਿਰੋਧੀਆਂ ਨੇ ਵੀ ਘੇਰਨ ਦੇ ਯਤਨ ਕੀਤੇ, ਪਰ ਉਹਨਾਂ ਨੇ ਉਸ ਸਮੇਂ ਗੱਲ ਗੋਲਮੋਲ ਕੀਤੀ ਆ। ਹੁਣ ਜਦੋਂ ਦਿੱਲੀ ਜੇਲ੍ਹ ਬੋਰਡ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਜਿਹਦੇ ਚੇਅਰਮੈਨ ਦਿੱਲੀ ਦੇ ਜੇਲ੍ਹ ਮੰਤਰੀ ਹੁੰਦੇ ਸੀ, ਉਹਦੇ 'ਚ ਇਹ ਮਸਲਾ ਨਹੀਂ ਸੀ ਲੈ ਕੇ ਆਉਂਦੇ ਰਹੇ, ਕਿਉਂਕਿ ਇਹਨਾਂ ਨੂੰ ਵੀ ਵੋਟਾਂ ਲੱਗਦੀਆਂ ਕਿ ਅਸੀਂ ਹਿੰਦੂ ਭਾਈਚਾਰੇ ਨੂੰ ਪ੍ਰਮੁੱਖਤਾ ਦੇ ਨਾਲ ਰੱਖਦੇ ਹੋਏ ਵੋਟਾਂ ਕੈਪਚਰ ਕੀਤੀਆਂ ਜਾਣ, ਕਿਉਂਕਿ ਮਿਨੋਰਟੀ ਨੂੰ ਲੈ ਕੇ ਤੇ aam aadmi party ਵੀ ਚੁੱਪ ਰਹੀ। ਚਾਹੇ ਸ਼ਹੀਨ ਬਾਗ ਦਾ ਮਸਲਾ ਸੀ, ਸ਼ਹੀਨ ਬਾਗ ਦੇ ਵਿੱਚ ਦੰਗੇ ਹੁੰਦੇ ਸੀ ਤੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਕੇ ਤਿਰੰਗਾ ਯਾਤਰਾ ਕੱਢਦੇ ਰਹੇ ਨੇ, ਜਦ ਕਿ ਪੰਜਾਬ ਦੇ ਵਿੱਚ ਅਜਿਹਾ ਕੋਈ ਮਾਹੌਲ ਨਹੀਂ ਸੀ। ਪਰ ਮਿਨੋਰਟੀ ਨੂੰ ਲੈ ਕੇ aam aadmi party ਦਾ ਵੀ ਦਿੱਲੀ ਵਾਲਿਆਂ ਦਾ ਗੋਲਮੋਲ ਜੇ ਰਹੀਆਂ ਗੱਲਾਂ। ਪਰ ਹੁਣ ਆਹ ਜਿਹੜੀ ਨਵੀਂ ਬਿਪਤਾ ਪਈ ਆ ਸਿਰ ਤੇ, ਇਹ ਬਹੁਤ ਹੀ ਜ਼ਿਆਦਾ ਸੰਗੀਨ। ਇੱਕ ਤੇ ਭ੍ਰਿਸ਼ਟਾਚਾਰ ਹੁੰਦਾ, ਕਰਪਸ਼ਨ ਹੁੰਦੀ ਆ, ਉਸ ਤੋਂ ਜਿਹੜਾ ਖਤਰਨਾਕ ਹੁੰਦਾ ਕਿ ਤੁਸੀਂ ਦੇਸ਼ ਨੂੰ ਤੋੜਨ ਵਾਲੇ ਆ ਲੋਕਾਂ ਕੋਲ ਪੈਸੇ ਲਏ ਨੇ। ਹੁਣ ਇਹ ਸੱਚਾਈ ਕੀ ਆ? ਹਾਲਾਂਕਿ ਚਿੱਠੀ ਦੇ ਵਿੱਚ ਸ਼ਿਕਾਇਤ ਦੋਸ਼ ਨੇ, ਪਰ ਦੋਸ਼ਾਂ ਦੀ ਜਾਂਚ ਹੁਣ ਐਨ ਆਈ ਏ ਕਰੂਗੀ ਤੇ ਐਨ ਆਈ ਏ ਇੱਕ ਉਹ ਏਜੰਸੀ ਆ ਜਿਹੜੀ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਜਾ ਕੇ।
ਦੇਖਦੇ ਹਾਂ ਕਿ ਇਸ ਜਾਂਚ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ। ਇੱਕ ਤੀਜਾ ਵੀ ਅਹਿਮ ਮਸਲਾ, ਉਹ ਬੀਜੇਪੀ ਪਾਰਟੀ ਨਾਲ ਜੁੜਿਆ ਹੈ। ਬੀਜੇਪੀ ਨੇ ਵੀ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ ਨੇ, ਮੰਗ ਪੱਤਰ ਦੇਣੇ ਸ਼ੁਰੂ ਕਰਤੇ ਹੈ ਕਿ ਸਾਨੂੰ ਤਾਂ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਲਈ ਬੜੀ ਔਖ ਹੋ ਰਹੀ ਹੈ।
ਬਿਲਕੁਲ, ਅੱਜ ਸੁਨੀਲ ਜਾਖੜ ਸਾਹਿਬ ਦੀ ਅਗਵਾਈ 'ਚ ਇੱਕ ਪੰਜਾਬ ਦੇ ਜਿਹੜੇ ਮੁੱਖ ਚੋਣ ਅਧਿਕਾਰੀ ਨੇ, ਜਿਹੜੇ ਭਾਰਤੀ ਚੋਣ ਕਮਿਸ਼ਨ ਦਾ ਹੀ ਪਾਰਟ ਨੇ, ਸਿਬਣ ਸੀ, ਉਹਨਾਂ ਨੂੰ ਇੱਕ ਵਫਦ ਮਿਲਿਆ। ਵਫਦ ਦੇ ਵਿੱਚ ਦੋ ਪੇਜ ਦਾ ਇੱਕ ਲੰਮਾ ਚੌੜੇ ਦੋਸ਼ ਲਗਾਏ ਨੇ ਸੂਬਾ ਸਰਕਾਰ ਤੇ ਕਿ ਸੂਬਾ ਸਰਕਾਰ ਦੀ ਸ਼ਹਿ ਤੇ ਸਾਡੇ ਜਿਹੜੇ ਆਮ ਆਦਮੀ ਪਾਰਟ ਸਾਡੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਤੇ ਸਾਨੂੰ ਕਰਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਜਿਵੇਂ ਬਾਕੀਆਂ ਨੂੰ ਹੱਕ ਆ, ਉੱਦਾਂ ਵੀ ਸਾਨੂੰ ਹੱਕ ਆ। ਇਹ ਸਭ ਕੁਝ ਸੂਬਾ ਸਰਕਾਰ ਦੀ ਸ਼ਹਿ ਤੋਂ ਹੋ ਰਿਹਾ। ਚੋਣ ਕਮਿਸ਼ਨ ਨੂੰ ਸਹੀ ਤਰ੍ਹਾਂ ਪਾਲਣਾ ਕਰਨ ਵਾਸਤੇ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਆ, ਸਿਵਲ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ। ਇਸੇ ਕਰਕੇ ਇਹਨਾਂ ਦੇ ਵਫਦ ਨੇ ਜਿਹੜੀ ਸ਼ਿਕਾਇਤ ਦਿੱਤੀ ਆ, ਉਸ ਨੂੰ ਲੈ ਕੇ ਜਿਹੜੇ ਮੁੱਖ ਚੋਣ ਅਧਿਕਾਰੀ ਆ, ਮਤਲਬ ਚੋਣ ਕਮਿਸ਼ਨ ਹੀ ਕਹਿ ਲਓ ਤੁਸੀਂ, ਚੋਣ ਕਮਿਸ਼ਨ ਨੇ ਡੀਜੀਪੀ ਕੋਲੋਂ ਰਿਪੋਰਟ ਮੰਗ ਲਈ ਆ। ਲੇਕਿਨ ਜਿਹਦੇ 'ਚ ਉਹਦੇ 'ਚ ਬਹੁਤ ਸਾਰੇ ਮਹੱਤਵਪੂਰਨ ਗੱਲਾਂ ਬੀਜੇਪੀ ਨੇ ਕਹੀਆਂ ਨੇ। ਇੱਕ ਤੇ ਕਹਿ ਰਹੇ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਸਾਰੇ ਉਹ ਲੋਕ ਨੇ ਜਿਹੜੇ ਕਿਸੇ ਪੋਲੀਟੀਕਲ ਪਾਰਟੀ ਦੇ ਸ਼ਹਿ ਤੇ ਸਾਨੂੰ ਘੇਰ ਰਹੇ ਨੇ, ਸਾਡੇ ਉਮੀਦਵਾਰਾਂ ਨੂੰ ਰੋਕਿਆ ਜਾ ਰਿਹਾ। ਉਹਦੇ 'ਚ ਕਹਿ ਰਹੇ ਕਿ aam aadmi party ਦੀ ਵੀ ਸ਼ਹਿ ਆ ਤੇ ਅਕਾਲੀ ਦਲ ਵੀ ਆਪਣੇ ਚਾਰ ਪੰਜ ਬੰਦੇ ਭੇਜ ਦਿੰਦਾ। ਕਹਿੰਦੇ ਮਾਹੌਲ ਖਰਾਬ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਸਾਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ, ਸਾਡੇ ਉਮੀਦਵਾਰਾਂ ਦੇ ਨਾਲ ਕੁਝ ਵੀ ਹੋ ਸਕਦਾ। ਔਰ ਉਹਨਾਂ ਨੇ ਉਦਾਹਰਨ ਦਿੱਤੀ ਕਿ ਕਿਵੇਂ ਸਾਡੇ ਪਾਰਟੀ ਦੇ ਉਮੀਦ ਲੀਡਰਾਂ ਤੇ ਝੂਠਾ ਪਰਚਾ ਦਰਜ ਕੀਤਾ ਗਿਆ। ਜਿਹੜਾ ਸੁਰਿੰਦਰ ਸਿੰਘ ਹੋਣਾਂ ਦੀ ਮੌਤ ਹੋਈ ਆ ਪ੍ਰਨੀਤ ਕੌਰ ਦੇ ਚੋਣ ਪ੍ਰਚਾਰ ਦੌਰਾਨ, ਜਿਹੜਾ ਬੰਦਾ ਉਹ ਪਰਚਾ ਤਿੰਨ ਸੌ ਚਾਰ ਦਾ ਹੋ ਗਿਆ। ਬੀਜੇਪੀ ਕਹਿ ਰਹੀ ਕਿ ਉਹ ਬੰਦਾ ਖੁਦ ਹੀ ਗਰਮੀ ਕਰਕੇ ਬੇਹੋਸ਼ ਹੋ ਗਿਆ ਸੀ, ਉਹਦੀ ਮੌਤ ਹੋ ਗਈ।
ਲੇਕਿਨ ਸਾਡੇ ਤੇ ਇਲਜ਼ਾਮ ਮੜ੍ਹ ਦਿੱਤੇ ਗਏ ਨੇ। ਅਜਿਹੀ ਸਥਿਤੀ 'ਚ ਉਹਨਾਂ ਕਿਹਾ ਕਿ ਬੀਜੇਪੀ ਦੇ ਨਾਲ ਧੱਕਾ ਹੋ ਰਿਹਾ, ਸਾਡੇ ਉਮੀਦਵਾਰਾਂ ਨੂੰ ਸਿਕਿਉਰਿਟੀ ਦੀ ਜ਼ਿਆਦਾ ਜ਼ਰੂਰਤ ਹੈ, ਸਖਤ ਜ਼ਰੂਰਤ ਹੈ, ਕੁਝ ਵੀ ਭਾਣਾ ਵਾਪਰ ਸਕਦਾ। ਇੱਕ ਤੇ ਉਹਨਾਂ ਨੇ ਗੱਲ ਕੀਤੀ,
ਇਸ ਤੇ ਭਾਰਤੀ ਚੋਣ ਕਮਿਸ਼ਨ ਨੇ ਕੀ ਐਕਸ਼ਨ ਲੈਣਾ ਜਾਂ ਕੀ ਕਾਰਵਾਈ ਕਰਨੀ ਹੈ ਬਾਅਦ ਦੀ ਗੱਲ ਆ, ਪਰ ਇਸ ਤੇ ਤਾਂ ਕਿਸਾਨ ਜਥੇਬੰਦੀਆਂ ਵੀ ਬੋਲਣਾ ਸ਼ੁਰੂ ਕਰ ਚੁੱਕੀਆਂ ਜਾਂ ਆਉਣ ਵਾਲੇ ਸਮੇਂ 'ਚ ਵੀ ਬਿਆਨ ਆ ਸਕਦੇ ਆ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਘੇਰ ਰਹੇ ਆ ਕਿ ਸਾਨੂੰ ਕੋਈ ਪੋਲੀਟੀਕਲ ਪਾਰਟੀ ਨਹੀਂ ਚਲਾ ਰਹੀ।
ਬਲਕਿ ਜਿਹੜੇ ਕਿਸਾਨ ਨੇ ਉਹਨਾਂ ਦਾ ਤੇ ਆਪਣਾ ਪੱਖ ਤੇ ਦਲੀਲਾਂ ਹੈ ਹੀ ਨਾ ਵੀ ਸਾਡੇ ਨਾਲ ਵੀ ਬਹੁਤ ਜ਼ਿਆਦਾ ਧੱਕਾ ਹੋਇਆ। ਲੇਕਿਨ ਸਵਾਲ ਹੈ ਕਿ ਬੀਜੇਪੀ ਕਹਿ ਰਹੀ ਹੈ ਕਿ ਸਾਨੂੰ ਰੋਕਿਆ ਜਾ ਰਿਹਾ, ਇਹ ਲੋਕਤੰਤਰ ਨਹੀਂ ਆ, ਇਹ ਸਰਕਾਰੀ ਤੰਤਰ ਆ ਜਿਹੜਾ ਬੀਜੇਪੀ ਨੂੰ ਰੋਕ ਰਿਹਾ। ਔਰ ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ 'ਚ ਅਜਿਹਾ ਮਾਹੌਲ ਅੱਤਵਾਦ ਦਾ ਨਹੀਂ ਆ ਜਿਹੜਾ ਸਰਕਾਰ ਸੁਪਰੀਮ ਕੋਰਟ 'ਚ ਜਾ ਕੇ ਕਹਿ ਰਹੀ ਆ। ਉਹਨਾਂ ਇਹ ਵੀ ਕਿਹਾ ਕਿ ਕਿਵੇਂ ਮੁੱਖ ਮੰਤਰੀ ਨੇ ਆਪਣੇ ਘਰ ਦੇ ਅੱਗਿਓਂ ਸੜਕ ਨਾ ਆਮ ਲੋਕਾਂ ਵਾਸਤੇ ਖੁੱਲੀ ਖੋਲ੍ਹੀ ਜਾਵੇ, ਉਸ ਆੜ ਦੇ ਵਿੱਚ ਅੱਤਵਾਦ ਦਾ ਸਹਾਰਾ ਲੈ ਲਿਆ ਤੇ ਸਿੱਧੂ ਮੂਸੇਵਾਲੇ ਦੀ ਕਤਲ ਦਾ ਸਹਾਰਾ ਲੈ ਲਿਆ, ਜਦ ਕਿ ਸਿਕਿਉਰਿਟੀ ਘਟਾਈ ਕਿੰਨੀ ਹੈ ਸਾਰੀ ਦੁਨੀਆ ਜਾਣਦੀ ਹੈਗੀ ਹੈ। ਲੇਕਿਨ ਜਿਹੜਾ ਮੰਗ ਪੱਤਰ ਦਿੱਤਾ ਨਾ, ਉਹ ਉਹਨਾਂ ਦਾ ਰਾਈਟ ਬਣਦਾ ਕਿ ਹਰ ਕੋਈ ਉਮੀਦਵਾਰ ਨੂੰ ਹੱਕ ਆ ਵੋਟਾਂ ਮੰਗਣ ਦਾ, ਚੋਣ ਪ੍ਰਚਾਰ ਕਰਨ ਦਾ। ਕਿਸਾਨਾਂ ਦਾ ਵੀ ਹੱਕ ਆ ਪ੍ਰੋਟੈਸਟ ਕਰਨ ਦਾ, ਲੇਕਿਨ ਉਹ ਕਹਿ ਰਹੇ ਕਿ ਪ੍ਰੋਟੈਸਟ ਕਰਨ ਦਾ ਕਿਸਾਨਾਂ ਦਾ ਤਰੀਕਾ ਮਾੜਾ ਨੇ, ਜੇ ਤੁਸੀਂ ਕਰਨਾ ਤਰੀਕਾ ਸਾਨੂੰ ਵੋਟਾਂ 'ਚ ਰਿਜੈਕਟ ਕਰ ਦਿਓ, ਪਰ ਸਾਨੂੰ ਪ੍ਰਚਾਰ ਕਰਨ ਤੋਂ ਨਾ ਰੋਕੋ। ਵੀ ਉਹਨਾਂ ਕਿਹਾ ਕਿ ਸਾਡਾ ਕੋਈ ਉਮੀਦਵਾਰ ਨਹੀਂ ਹੈ, ਹੰਸਰਾਜ ਹੰਸ ਹੋ ਗਿਆ, ਪ੍ਰਨੀਤ ਕੌਰ ਹੋ ਗਈ, ਪਰਮਪਾਲ ਕੌਰ ਸਿੱਧੂ ਹੋ ਗਏ, ਦਿਨੇਸ਼ ਬੱਬੂ ਹੋ ਗਏ, ਤਰਨਜੀਤ ਸਿੰਘ ਸੰਧੂ ਹੋ ਗਏ, ਸੁਸ਼ੀਲ ਰਿੰਕੂ ਹੋ ਗਏ, ਇਹ ਸਾਰੇ ਉਮੀਦਵਾਰਾਂ ਨੂੰ ਰੋਕਿਆ ਜਾ ਰਿਹਾ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਕਿਹਾ ਕਿ ਸੂਬਾ ਸਰਕਾਰ ਨੂੰ ਹਦਾਇਤਾਂ ਦਿੱਤੀਆਂ ਜਾਣ, ਕਿਉਂਕਿ ਇਸ ਟਾਈਮ ਸੂਬਾ ਸਰਕਾਰ ਦੀ ਕਿੰਨੀ ਕੀ ਪਾਵਰ, ਸਾਰਾ ਵੈਸੇ ਜੋ ਚੋਣ ਜਾਬਤਾ ਲੱਗ ਜਾਂਦਾ, ਚੋਣ ਕਮਿਸ਼ਨ ਦੇ ਤਹਿਤ ਹੀ ਸਰਕਾਰੀ ਤੰਤਰ ਕੰਮ ਕਰਦਾ। ਲੇਕਿਨ ਫਿਰ ਵੀ ਬੀਜੇਪੀ ਨੂੰ ਲੱਗਦਾ ਕਿ ਸਰਕਾਰੀ ਤੰਤਰ aam aadmi party ਦੇ ਕਹਿਣ ਤੇ ਚੱਲ ਰਿਹਾ। ਹੁਣ ਦੇਖਦੇ ਹਾਂ ਕਿ ਡੀਜੀਪੀ ਇਸ ਮਸਲੇ ਦੇ ਵਿੱਚ ਰਿਪੋਰਟ ਕੀ ਦਿੰਦੇ ਨੇ, ਪਰ ਜਿਹੜੇ ਬੀਜੇਪੀ ਦੇ ਇਲਜ਼ਾਮ ਨੇ ਉਹ ਕਾਫੀ ਸੀਰੀਅਸ ਨੇ। ਉਹਨਾਂ ਦਾ ਜਵਾਬ ਤੇ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ bhagwant mann ਜਿੱਥੇ ਵੋਟਾਂ ਮੰਗ ਰਹੇ ਨੇ, ਉਹਨਾਂ ਨੂੰ ਬਾਕੀ ਪਾਰਟੀਆਂ ਨੂੰ ਵੀ ਭਰੋਸਾ ਦੇਣਾ ਚਾਹੀਦਾ ਕਿ ਇਸ ਲੋਕਤੰਤਰ ਦੇ ਵਿੱਚ ਜਿੱਤ ਤੇ ਇੱਕ ਦੀ ਹੋਣੀ ਆ, ਬਾਕੀਆਂ ਦੀ ਹਾਰ ਹੋਣੀ, ਲੇਕਿਨ ਹਰ ਇੱਕ ਨੂੰ ਲੈਵਲ ਪਲੇਇੰਗ ਜਿਹੜਾ ਫੀਲਡ ਮਿਲਣਾ ਚਾਹੀਦਾ ਹੈਗਾ, ਹਰ ਇੱਕ ਨੂੰ ਪ੍ਰਚਾਰ ਕਰਨ ਦਾ ਹੱਕ ਮਿਲਣਾ ਚਾਹੀਦਾ। ਔਰ ਕਿਸਾਨਾਂ ਦਾ ਵੀ ਦੇਖੋ, ਉਹਨਾਂ ਦੇ ਵੀ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਉਹਨਾਂ ਦੇ ਲਾਠੀਆਂ ਚੱਲੀਆਂ, ਉਹਨਾਂ ਦੇ ਗੋਲੀਆਂ ਚੱਲੀਆਂ, ਉਹਨਾਂ ਦੇ ਬੰਦੇ ਸ਼ਹੀਦ ਹੋਏ ਨੇ, ਉਹਨਾਂ ਉਹ ਵੀ ਦੁਖੀ ਨੇ। ਪਰ ਇਸ ਮਸਲੇ ਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਔਰ ਦੂਜਾ ਕਿਸਾਨ ਵੀ, ਕਿਉਂਕਿ ਬੀਜੇਪੀ ਨੇ ਨਾ ਤੇ ਦਿੱਲੀ ਜਾਣ ਦਿੱਤਾ, ਅੱਤਵਾਦੀ ਕਹਿੰਦੇ ਰਹੇ ਨੇ, ਖਾਲਿਸਤਾਨੀ ਕਹਿੰਦੇ ਰਹੇ ਨੇ, ਸ਼ੰਭੂ ਆ ਕੇ ਕੁੱਟਦੇ ਮਾਰਦੇ ਰਹੇ ਨੇ, ਗੋਲੀਆਂ ਚਲਾਈਆਂ ਗਈਆਂ, ਪਲਾਸਟਿਕ ਦੀਆਂ ਚਲਾਈਆਂ ਗਈਆਂ, ਦੂਜੀਆਂ ਚਲਾਈਆਂ ਗਈਆਂ। ਉਹ ਕਿਸਾਨਾਂ ਕੋਲ ਵੀ ਬਦਲਾ ਲੈਣ ਦਾ ਇੱਕ ਰਾਈਟ ਕੀ ਹੈ, ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟਾਂ ਦੇ ਜ਼ਰੀਏ ਰਿਜੈਕਟ ਕਰ ਸਕਦੇ ਹੋ, ਪਰ ਜਿਹੜੀ ਆ ਇੱਕ ਦੂਜੇ ਤੇ ਇਲਜ਼ਾਮ ਜ਼ਰੂਰ ਲਗਾਓ, ਦੂਰ ਦੂਰ ਬੈਠ ਕੇ ਲਗਾਓ, ਕਾਲੀਆਂ ਝੰਡੀਆਂ ਦਿਖਾਓ, ਦੂਰ ਰਹਿ ਕੇ ਦਿਖਾਓ, ਪਰ ਜਦੋਂ ਨੇੜੇ ਪਹੁੰਚ ਕੇ ਇੱਕ ਦੂਜੇ ਦੇ ਨਾਲ ਬਹਿਸ ਕਰਦੇ ਹੋ ਉਦੋਂ ਇਹ ਮਾਮਲਾ ਵਿਗੜ ਸਕਦਾ ਹੈਗਾ। ਕਿਸੇ ਨੂੰ ਹਰਾਉਣਾ ਜਿਤਾਉਣਾ ਤੁਹਾਡੇ ਕੋਲ ਮੌਕਾ, ਉਹ ਤੁਸੀਂ ਇੱਕ ਜੂਨ ਨੂੰ ਉਸ ਮੌਕੇ ਦਾ ਜ਼ਰੂਰ ਫਾਇਦਾ ਉਠਾਓ, ਪਰ ਕਿਸੇ ਨੂੰ ਰੋਕਣਾ ਪ੍ਰਚਾਰ ਤੋਂ, ਇਹ ਜਿਹੜਾ ਵਾ ਉਹ ਇਸੇ ਗੱਲ ਨੂੰ ਲੈ ਕੇ ਬੀਜੇਪੀ ਅੱਜ ਚੋਣ ਕਮਿਸ਼ਨ ਨੂੰ ਮਿਲੀ ਆ।
ਜੀ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਹਨਾਂ ਮੁੱਦਿਆਂ ਬਾਰੇ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।